ਪਹਿਲੋਂ ਮਜਾਈ ਕਰਨੀ ਭਾਂਡੇ ਦੀ, ਮਜਾਈ ਕਰਕੇ ਫਿਰ ਸਫਾਈ ਕਰਕੇ ਫਿਰ ਤਾਂ ਕਲੀ ਕਰਨੀ। ਛੇ ਕੁੜੀਆਂ ਨੇ, ਚਾਰ ਜਵਾਈ ਮਰ ਗਏ ਨੇ ਤੇ ਦੋ ਹੈ।
ਤੇ ਕੁੜੀਆਂ ਆਪਣੇ ਘਰੇ ਰਹਿੰਦੀਆਂ, ਤਾਂ ਤੁਹਾਡੇ ਨਾਲ ਰਹਿੰਦਾ ਕੋਈ ਘਰੇ?
ਨਾ, ਕੱਲੀ ਕੱਲੇ ਨੇ।
ਤੁਸੀਂ ਇਕੱਲੇ ਰਹਿੰਦੇ? ਤੁਸੀਂ ਦੱਸਿਆ ਵੀ ਚਾਲੀ ਸਾਲ ਤੋਂ ਇਹ ਕੰਮ ਕਰ ਰਹੇ ਹੋ ਤੇ
ਕਰਦੀ ਰਹੀ ਹੈ ਨਾ, ਨੌ ਸਾਲ ਆਦਮੀ ਦੇ ਨਾਲ ਕੀਤਾ ਕਿ ਉਂਝ ਮੈਨੂੰ ਕੋਈ ਥੋੜਾ ਕਿਸੇ ਬਹਿਣ ਦੇਣਾ, ਉਸ ਨਾਲ ਅਧਰੰਗ ਹੋ ਗਿਆ, ਸੱਜਾ ਹੱਥ ਨਹੀਂ ਚੱਲਦਾ। ਤੇ ਪੱਖਾ ਚਲਾਉਂਦੀ ਆ, ਭਾਂਡੇ ਮਾਂਜਦੀ ਆ, ਵਤ ਬੈਠੇ ਪਹਿਲ ਜਿਸ ਨੂੰ ਮਰਿਆ ਬਾਤਾ ਦਿਨ ਨਹੀਂ ਬੈਠਣ ਦੇਣਾ। ਵਤ ਪ੍ਰਧਾਨ ਆਨ ਅੰਦਰ, ਉਹ ਆਖਣਾ ਪਏ ਅੱਗੇ ਇੰਨੀ ਦੇਰ ਹੋ ਗਈ ਮਾਤਾ ਬੈਠੀ ਹੁਣੀ ਬੈਸੇਗੀ। ਆਪਣੇ ਘਰ ਮੈਂ ਬੈਠੀ ਹਾਂ ਨਾ ਚੰਗੀ ਆ, ਸੋਚਦੀ ਕੋਈ ਨਹੀਂ। ਅੱਜ ਕੱਲ੍ਹ ਪੁੱਤਰ ਨਹੀਂ ਕਰਦੇ ਤੇ ਜਵਾਈਆਂ ਕਿਆ ਕਰਨਾ ਹੈ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਤੁਹਾਨੂੰ ਅ, ਇੱਕ ਐਸੀ ਬਜ਼ੁਰਗ ਮਾਤਾ ਦੇ ਨਾਲ ਮਿਲਾਉਣ ਜਾ ਰਹੇ ਹਾਂ ਅ, ਜੋ ਗਰੀਬ ਨੇ, ਮਜਬੂਰ ਨੇ, ਪਰ ਹੌਸਲੇ ਇੰਨੇ ਬੁਲੰਦ ਨੇ ਇੰਨੀ ਵੱਡੀ ਉਮਰ ਦੇ ਵਿੱਚ ਵੀ ਅ, ਕਿ ਤੁਸੀਂ ਜਦੋਂ ਉਹਨਾਂ ਦੇ ਬਾਰੇ ਜਾਣੋਗੇ, ਉਹਨਾਂ ਦੇ ਕੰਮਕਾਰ ਬਾਰੇ ਸੁਣੋਗੇ ਤਾਂ ਹੋ ਸਕਦਾ ਤੁਹਾਡੀ ਵੀ ਰੂਹ ਕੰਬ ਜੇ। ਅਸੀਂ ਬਾਈ ਸੈਕਟਰ ਪਹੁੰਚੇ ਹਾਂ ਅ, ਜਿੱਥੇ ਮਾਤਾ ਜੀ ਨੇ ਜਿਹੜੇ ਬਜ਼ੁਰਗ ਨੇ ਤੇ ਇਹ ਭਾਂਡਿਆਂ ਨੂੰ ਕਲੀ ਕਰਦੇ ਨੇ, ਬਹੁਤ ਸਾਲ ਤੋਂ ਇਸੇ ਤਰ੍ਹਾਂ ਇਹ ਕੰਮ ਕਰਦੇ ਨੇ। ਤੁਸੀਂ ਇਹਨਾਂ ਦੀ ਅ, ਜਿਹੜੀ ਅ, ਦੁਕਾਨ ਇਹਨਾਂ ਦੀ ਛੋਟੀ ਜਿਹੀ ਬਣੀ ਹੋਈ ਹੈ, ਦੁਕਾਨ ਵੀ ਨਹੀਂ ਇਹਨੂੰ ਪ੍ਰੋਪਰਲੀ ਕਹਿ ਸਕਦੇ, ਉਸ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਕਿਸ ਤਰ੍ਹਾਂ ਦੇ ਨਾਲ ਅ, ਕੰਮ ਇਹ ਕਰਦੇ ਨੇ। ਤੁਹਾਨੂੰ ਇਹ ਅ, ਕਦੇ ਵੀ ਲੰਘਦੇ ਟੱਪਦੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਸ ਤਰ੍ਹਾਂ ਦੇ ਨਾਲ ਇਹ ਬੈਠੇ ਮਿਲ ਜਾਣਗੇ ਭਾਂਡੇ ਕਲੀ ਕਰਦੇ। ਗੱਲਬਾਤ ਕਰਾਂਗੇ। ਅ, ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਕਿੰਨੀ ਉਮਰ ਹੈ ਜੀ?
ਸਤਵੰਤ। ਅੱਸੀ ਸਾਲ ਤੋਂ ਉੱਪਰ ਹੀ।
ਅੱਸੀ ਤੋਂ ਉੱਪਰ ਹੈ। ਤੇ ਕਿੱਥੇ ਰਹਿੰਦੇ ਹੋ ਤੁਸੀਂ ਜੀ?
ਸੈਂਤੀ ਵਿੱਚ, ਸੈਂਤੀ ਸੈਕਟਰ ਬਾਈ ਸੌ ਅਠਵੰਜਾ ਵਿੱਚ।
ਠੀਕ ਹੈ। ਤੇ ਮਾਤਾ ਜੀ, ਕਿੰਨੇ ਸਾਲ ਹੋ ਗਏ ਆ ਕੰਮ ਕਰਦੇ ਨੂੰ ਕਲੀ ਵਾਲਾ?
ਚਾਲੀ ਸਾਲ ਹੋ ਗਏ।
ਕਿੰਨੇ ਜੀ?
ਚਾਲੀ ਤੋਂ ਵੀ।
ਚਾਲੀ ਤੋਂ।
ਹਾਂ।
ਠੀਕ ਹੈ। ਤੇ ਅ, ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਛੇ ਕੁੜੀਆਂ ਨੇ, ਚਾਰ ਜਵਾਈ ਮਰ ਗਏ ਨੇ ਤੇ ਦੋ ਹੈ। ਬਾਕੀ ਕੁੜੀਆਂ ਕੋਲ ਵੀ ਤਿੰਨਾਂ ਕੋਲ ਮੁੰਡਾ ਹੈ, ਇੱਕ ਇੱਕ ਹੈ ਤਿੰਨਾਂ ਕੋਲ, ਕੋਈ ਦੋ ਕੁੜੀਆਂ ਇੱਕ ਹੀ ਕੋਲ ਨੇ, ਤਿੰਨ ਇੱਕ ਹੀ ਕੋਲ ਕੁੜੀਆਂ ਨੇ, ਉਹਨਾਂ ਕੋਲ ਮੁੰਡੇ ਵੀ ਕੋਈ ਨਹੀਂ, ਮਰ ਗਏ। ਤਿੰਨਾਂ ਕੋਲ ਆਇਆ ਸੀ ਇੱਕ ਇੱਕ ਮੁੰਡਾ ਬਸ।
ਤੇ ਕੁੜੀਆਂ ਆਪਣੇ ਘਰੇ ਰਹਿੰਦੀਆਂ, ਤਾਂ ਤੁਹਾਡੇ ਨਾਲ ਰਹਿੰਦਾ ਕੋਈ ਘਰੇ?
ਨਾ, ਕੱਲੀ ਕੱਲੇ ਨੇ।
ਤੁਸੀਂ ਇਕੱਲੇ ਰਹਿੰਦੇ? ਤੇ ਕਿਵੇਂ ਫਿਰ ਕ- ਘਰ ਟਾਈਮ ਕਿਵੇਂ ਪਾਸ ਕਰਦੇ ਹੋ, ਗੁਜ਼ਾਰਾ ਕਿਵੇਂ ਕਰਦੇ ਹੋ?
ਫਿਰ ਨਾ ਆਵੇ ਭਰਾਵਾਂ ਕੋਲੋਂ ਲੈ ਲਵੀਦਾ, ਭਰਾ ਮੇਰੇ ਜਮਨਾ ਨਗਰ ਰਹਿੰਦੇ ਨੇ।
ਅੱਛਾ ਜੀ।
ਤੁਸੀਂ ਅ, ਅ, ਕਿੱਥੋਂ ਸੰਬੰਧ ਪਿੱਛੋਂ ਤੁਸੀਂ ਕਿ- ਕਿਹੜੀ ਜਗ੍ਹਾ ਤੋਂ?
ਅਸੀਂ ਸਾ- ਕੰਮ ਕਿੱਥੋਂ ਸਿੱਖੇ?
ਨਹੀਂ, ਜਨਮ ਤੁਹਾਡਾ ਕਿੱਥੇ ਹੋਇਆ ਸੀ?
ਪਾਕਿਸਤਾਨ ਦਾ ਕਿ ਪਤਾ ਨਹੀਂ ਕਿ ਇੱਧਰ ਦਾ, ਹੁਣ ਮੈਨੂੰ ਨਹੀਂ ਕੋਈ ਪਤਾ। ਮੈਂ ਸਭ ਤੋਂ ਵੱਡੀ ਹਾਂ। ਮੇਰੇ ਤਿੰਨ ਭਰਾ ਨੇ, ਛੇ ਭੈਣਾਂ ਸੀ, ਤਿੰਨ ਭੈਣਾਂ ਮਰ ਗਈਆਂ, ਤਿੰਨ ਅਮ, ਅਸੀਂ ਆ, ਤਿੰਨ ਭਰਾ ਤੇ ਤਿੰਨ ਭੈਣਾਂ ਰਹਿ।
ਠੀਕ ਹੈ। ਅੱਛਾ, ਤੁਸੀਂ ਦੱਸਿਆ ਵੀ ਚਾਲੀ ਸਾਲ ਤੋਂ ਇਹ ਕੰਮ ਕਰ ਰਹੇ ਹੋ ਤੇ ਅੱਛਾ,
ਆਦਮੀ ਦੇ ਨਾਲ ਕਰਦੀ ਰਹੀ ਹਾਂ ਨਾ, ਨੌ ਸਾਲ ਆਦਮੀ ਦੇ ਨਾਲ ਕੀਤਾ ਹੈ। ਕਿ ਉਂਝ ਮੈਨੂੰ ਕੋਈ ਥੋੜਾ ਕਿਸੇ ਬਹਿਣ ਦੇਣਾ ਸੀ, ਉਸ ਨਾਲ ਅਧਰੰਗ ਹੋ ਗਿਆ ਸੀ, ਸੱਜਾ ਅਹ, ਹੱਥ ਨਹੀਂ ਚੱਲਦਾ।
ਠੀਕ ਹੈ। ਅੱਛਾ,
ਤੇ ਪੱਖਾ ਚਲਾਉਂਦੀ ਆ, ਭਾਂਡੇ ਮਾਂਜਦੀ ਆ। ਵਤ ਬੈਠੇ ਪਰ ਜਿਸ ਨੂੰ ਮਰਿਆ ਬਾਤਾ ਦਿਨ ਨਹੀਂ ਬੈਠਣ ਦੇਣਾ। ਵਤ ਪ੍ਰਧਾਨ ਆਨ ਅੰਦਰ, ਉਹ ਆਖਣਾ ਪਿਆ ਅੱਗੇ ਇੰਨੀ ਦੇਰ ਹੋ ਗਈ ਮਾਤਾ ਬੈਠੀ ਹੋਣੀ ਬੈਸੇਗੀ ਤਾਂ ਬੈਠੀ ਰੋਟੀ ਪਈ ਖਾਣੀ। ਉਹ ਰੱਬ ਹੀ ਕਰਾਂਦਾ ਪਿਆ, ਮੁੰਡਾ ਤੇ ਹੈ ਕੋਈ ਨਾ, ਕੁੜੀਆਂ ਹਨ ਛੇ। ਸਭ ਨੂੰ ਪਤਾ, ਕੋਈ ਇਹ ਥੋੜੀ।
ਤੇ ਕੁੜੀਆਂ ਤੁਹਾਡੀਆਂ ਨੇ, ਜ- ਜਵਾਈ ਨੇ, ਉਹ ਨਹੀਂ ਤੁਹਾਡੇ ਇਹ ਕਹਿੰਦੇ ਵੀ ਅ, ਤੁਸੀਂ ਹੁਣ ਬਹੁਤ ਤੁਹਾਡੀ ਉਮਰ ਹੈ, ਤੁਸੀਂ ਆਰਾਮ ਕਰੋ ਕੋਈ?
ਭਰਾਵਾ ਆ- ਆਖਦੇ ਨੇ ਆਪਣੇ ਘਰ ਮੈਂ ਬੈਠੀ ਹਾਂ ਨਾ ਚੰਗੀ ਆ ਸੁਣ ਕੋਈ ਨਹੀਂ। ਅੱਜ ਕੱਲ੍ਹ ਪੁੱਤਰ ਨਹੀਂ ਕਰਦੇ ਤੇ ਜਵਾਈਆਂ ਕਿਆ ਕਰਨਾ ਹੈ? ਜੇ ਸੱਕੇ ਪੁੱਤਰ ਜੰਮੇ ਮ- ਨਹੀਂ ਕਰਦੇ ਤੇ ਜਵਾਈਆਂ ਕੀ ਕਰਨਾ? ਜਵਾਈ ਵੀ ਆਖਦੇ ਨੇ, ਜਾਓ ਘਰ ਆਪਣੇ। ਤੇ ਦੋ ਹੈ, ਦੋ ਫਗਵਾੜੇ ਵਾਲੇ ਜਿਉਂਦੇ ਨੇ, ਇੱਕ ਵਕੀਲ ਹੈ ਉੱਥੇ ਵ- ਫਗਵਾੜੇ ਤੇ ਇੱਕ ਦਰਜੀ ਹੈ। ਆਪਣੇ ਆਪਣੇ ਕੰਮ ਹੈ। ਉਹਦੀਆਂ ਤਿੰਨ ਕੁੜੀਆਂ ਨੇ, ਛੋਟੇ ਦੀਆਂ, ਮੁੰਡਾ ਹੈ ਕੋਈ ਨਾ, ਉਹਦੀ ਕੋਈ ਨਹੀਂ। ਇੱਕ ਕੁੜੀ ਹੈ ਜਿਹੜੇ ਫ- ਫ- ਫਗਵਾੜੇ ਦਾ ਨਵੀਂ ਦਰਜੀਆਂ ਦਾ ਕੰਮ ਕਰਦਾ। ਕੋਈ ਨਹੀਂ ਕਰਦਾ। ਆਪਣੇ ਜਿੱਥੇ ਤਾਈਂ ਚੱਲਦੇ ਪਏ ਉੱਥੇ ਤਾਈਂ ਠੀਕ ਹੈ, ਨਾ ਪੈ ਗਏ ਉਸੇ ਤੋਂ ਬਾਅਦ ਰਹਿ। ਹੁਣ ਨਹੀਂ ਕੰਮ ਹੁੰਦਾ ਤਾਂ ਇਹ ਮੁੰਡੇ ਨੂੰ ਆਖੀ ਦਾ ਭਾਈ ਭਾਂਡੇ ਮਾਂਜ ਦਿੰਦਾ, ਪੱਖਾ ਚਲਾ ਦਿੰਦਾ, ਕਰਦੀ ਮੈਂ ਆਪ। ਇਹ ਇੱਥੇ ਦੁਕਾਨ ਆਈ ਇਹਦੀ ਤੇ ਉਹ ਗੌਰਮੈਂਟ ਲਈ ਉੱਠ ਗਏ ਤੇ ਉਹ ਤਾਂ ਮੇਰੇ ਕੋਲ ਆ ਬੰਦਾ ਦੋ ਘੰਟੇ ਕਦੀ ਆ ਗਏ। ਮੈਂ ਫੋਨ ਕਰਾਂ ਤਾਂ ਤਾਂ ਸਾਰਾ ਸਾਰਾ ਦਿਨ ਨਹੀਂ ਕੰਮ ਹੁੰਦਾ। ਬੈਠ ਪੁੱਛ ਲਓ ਮਾਸਟਰਾਂ ਕੋਲੋਂ, ਕੋਈ ਇਹ ਥੋੜੀ ਇੰਨੀ ਉਮਰ ਹੋ ਗਈ ਬੈਠੇ।
ਅੱਛਾ, ਕਲੀ ਅ, ਕਿਵੇਂ ਕਿਵੇਂ ਕਰਦੇ ਹੋ ਤੁਸੀਂ ਅ, ਜਦੋਂ ਕੋਈ ਭਾਂਡਾ ਦੇ ਕੇ?
ਤਾਂ ਭਾਂਡਾ ਹੈ ਨਾ, ਹੁਣ ਪਹਿਲੋਂ ਮੰਜਾਈ ਕਰਨੀ, ਸੋਡਾ ਕਾਸਟਿਕ ਪਾ ਕੇ, ਤੇਜ਼ਾਬ ਪਾ ਕੇ। ਸਵੇਰੇ ਤੁਸੀਂ ਆ ਜਾਓ ਬਾਈ, ਤੇ ਹੁਣ ਭਾਂਡਾ ਵੀ ਕੋਈ ਨਹੀਂ, ਕੋਈ ਉਹਨਾਂ ਨੇ ਗਾਹਕ ਕੋਈ ਨਹੀਂ ਆਉਂਦਾ। ਤੇ ਪਹਿਲੋਂ ਮੰਜਾਈ ਕਰਨੀ ਭਾਂਡੇ ਦੀ, ਮੰਜਾਈ ਕਰਕੇ ਫਿਰ ਸਫਾਈ ਕਰਕੇ ਫਿਰ ਮ- ਤਾਂ ਕਲੀ ਕਰਨੀ।
ਤੇ ਮਾਤਾ ਜੀ, ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਸ਼ਾਮ ਤਾਈਂ?
ਸ਼ਾਮ ਤਾਈਂ ਜੇ ਕੰਮ ਆ ਜਾਏ ਤਾਂ ਕਦੀ ਵੀਹ ਆ ਗਏ, ਕਦੀ ਦੋ ਸੌ ਆ ਗਿਆ, ਕਦੀ ਤਿੰਨ ਸੌ ਆ ਗਿਆ, ਨਾ ਆਇਆ ਤੇ ਬੈਠਾ ਰਿਹਾ ਸਾਰਾ ਦਿਨ। ਹਾਂ, ਸ਼ਨੀਚਰ ਐਤਵਾਰ ਕੰਮ ਹੁੰਦਾ ਹੈ, ਅੱਗੇ ਪਿੱਛੇ ਕੰਮ ਕੋਈ ਨਹੀਂ ਹੁੰਦਾ।
ਅੱਛਾ, ਦੋ ਦਿਨ ਛੁੱਟੀ ਵਾਲੇ ਦਿਨ ਕੰਮ ਹੁੰਦਾ।
ਹਾਂ, ਛੁੱਟੀ ਦਫ਼ਤਰ ਵਿੱਚ ਹੁੰਦੀ ਨਾ ਬੰਦੇ ਤਾਂ।
ਤੇ ਤੁਸੀਂ ਆਪ ਛੁੱਟੀ ਕਰਦੇ ਹੋ ਕੰਮ ਤੋਂ?
ਛੁੱਟੀ ਕਰਨੇ ਪ- ਪਰਸੋਂ ਹੀ ਕੁੜੀ ਕੋਲ ਗਈ ਆ, ਕੁੜੀ ਬਿਮਾਰ ਹੈ ਇਤਨੀ, ਇਹ ਨਹੀਂ ਪਤਾ ਹੁਣ ਜਾਣਾ ਪੈ ਜੇ ਬੈਠੀ ਤਾਂ ਉੱਥੇ ਅੱਠ ਅੱਠ ਦਿਹਾੜੇ ਲਾ ਬੰਦੇ ਮਹੀਨੇ ਕੁੜੀਆਂ ਕੋਲ। ਫਰੀਦਕੋਟ ਵਾਲੀ ਕੁੜੀ ਬੜੀ ਬਿਮਾਰ ਹੈ।
ਅੱਛਾ ਜੀ।
ਤੇ ਉਹਦਾ ਪਤਾ ਨਹੀਂ, ਰੋਜ਼ ਹੀ ਹਸਪਤਾਲ ਦਾਖਲ ਹੋਈ ਹੈ ਫਿਰੋਜ਼ਪੁਰ।
ਅੱਛਾ
ਫਰੀਦਕੋਟ ਤੋਂ ਅੱਗੇ ਤ੍ਰੈ ਘੰਟੇ ਵੇ।
ਅੱਛਾ, ਫਿਰ ਉਹਨਾਂ ਦਾ ਮ- ਮਿਲਣ ਕੁੜੀਆਂ ਨੂੰ ਜਾਣਾ, ਪਤਾ ਲੈਣਾ, ਉਹ ਵੀ ਬੱਸ ਤੇ ਜਾਣਾ ਪੈਂਦਾ, ਕਿਵੇਂ ਜਾਂਦੇ ਹੋ?
ਬੱਸ ਤੇ ਬੱਸ ਤੇ ਉਹ ਤਾਂ ਪਈ ਨਹੀਂ ਬਈ, ਪੰਜ ਸੌ ਰੁਪਈਆ ਇੱਕ ਪਾਸੇ ਕਿਰਾਇਆ ਲੱਗਦਾ, ਉਹ ਵੀ ਨਹੀਂ ਪੂਰਾ ਪਾਉਂਦਾ।
ਕਰਜ਼ਾ ਲੈ ਗਿਆ ਮੰਗ ਕੇ ਤੇ ਵਤ ਆ ਕੇ ਦਿੱਤਾ, ਭਾਈ ਮੈਂ ਜਾਣਾ ਜ਼ਰੂਰੀ। ਦੋ ਜੋ ਪਿੱਛੇ ਦੋ ਜਵਾਈ ਇਕੱਠੇ ਮਰੇ ਦੀਵਾਲੀ ਕੋਲ, ਇੱਕ ਦੀਵਾਲੀ ਵਾਲੇ ਦਿਨ ਸੰਸਕਾਰ ਆਈ ਫਰੀਦਕੋਟ ਵਾਲੇ ਦਾ। ਉਹ ਕੁੜੀ ਬਿਮਾਰ ਹੈ ਹੁਣ, ਛੇ ਮਹੀਨੇ ਹੋ ਗਏ ਨਾ ਉੱਥੇ ਇਲਾਜ ਚੱਲਦੇ ਆ ਫਿਰੋਜ਼ਪੁਰ।
ਅੱਛਾ, ਅਸੀਂ ਦੇਖ ਰਹੇ ਜਿਵੇਂ ਤੁਹਾਡੀ ਜਿਹੜੀ ਜੇ ਤੁਸੀਂ ਬਹਿੰਦੇ ਹੋ, ਇਹ ਜਗ੍ਹਾ ਬਹੁਤ ਘੱਟ ਹੈ, ਇੱਥੇ ਤੁਸੀਂ ਰੈਸਟ ਵੀ ਨਹੀਂ ਕਰ ਸਕਦੇ, ਲੱਤਾਂ ਵੀ ਨਹੀਂ ਸਿੱਧੀਆਂ ਕਰ ਸਕਦੇ।
ਕੋਈ ਲੱਤਾਂ ਵੀ ਨਹੀਂ, ਸਾਰੇ ਗਰਮੀਆਂ ਸਰਦੀਆਂ ਬੈਠਣ ਵੀ ਨਹੀਂ ਹੁੰਦਾ। ਇਹ ਤਾਂ ਕੋਈ ਪੰਚਕੂਲੇ ਦਾ ਇੱਥੇ ਮੁੰਡਾ ਪੜ੍ਹ ਕੇ ਗਿਆ ਈ, ਉਹ ਵੇਖਦਾ ਈ, ਮਾਤਾ ਤੂੰ ਕਿੰਨੀ ਬੁਰਾ ਹਾਲ ਹੈ, ਕਿੰਨੀ ਉਮਰ ਹੋ ਗਈ ਤੇਰੀ। ਉਹ ਫਿਰ ਆਇਆ, ਇਹ ਵੀ ਮਾਸਟਰ ਕੋਈ ਨਾ, ਪਿੱਛੇ ਬੈਠੇ ਕਿ ਜਗ੍ਹਾ ਤੇ ਇੱਥੋਂ ਤਾਈਂ ਉਹ ਛੱਤ ਦੇ ਆਣ। ਇਹ ਬਸ ਸਾਰੇ ਮਾਰਕੀਟਾਂ ਵਾਲੇ ਨਹੀਂ ਛੱਤਣ ਤੇ ਇਹ ਇਤਨਾ ਖੋਖਾ ਬਣਾ ਕੇ ਦੇ ਗਏ ਨੇ। ਇਹ ਦੋ ਸਾਲ ਹੋਏ ਨੇ ਮੰਨੀ ਮਾਰੇ। ਪੰਚਕੂਲੇ ਦਾ ਬੰਦਾ ਆਈ, ਕੋਈ ਅਫਸਰ ਆਈ, ਦੋ ਮੀਆਂ ਬੀਬੀ ਆਏ ਤੇ ਬਾਰਿਸ਼ ਲੱਥੀ, ਮੇਰੇ ਕੱਪੜੇ ਗਿੱਲੇ, ਇੰਜੇ ਮੈਂ ਕੰਮਾਂ ਪਈ ਇੰਜੇ। ਆਂਹਦੇ ਮਾਤਾ ਕੀ ਗੱਲ ਭਾਈ, ਅਜੇ ਤੈਨੂੰ ਜਗ੍ਹਾ ਕੋਈ ਨਹੀਂ ਮਿਲੀ? ਮੈਂ ਕਿਹਾ ਨਹੀਂ, ਇਹ ਉਹ ਪਾ ਕੇ ਦੇ ਗਿਆ ਕੋਈ ਪੰਚਕੂਲੇ ਦਾ ਬੰਦਾ ਆਈ, ਅਫਸਰ ਆਈ। ਮੈਂ ਤਾਂ ਸੁਝਾਅ ਨਹੀਂ ਆਉਂਦੀ, ਆਉਂਦਾ ਹੈ, ਵੇਖ ਪੈਂਦਾ ਗੁਫੀਆ ਤੌਰ ਵਿੱਚ, ਮੈਨੂੰ ਪਤਾ ਨਹੀਂ ਲੱਗਦਾ। ਮੈਂ ਅੱਖਾਂ ਦੇ ਪਹਿਲੇ ਤੇ ਆਪਰੇਸ਼ਨ ਨਹੀਂ ਕਰਾਏ, ਹੁਣ ਲੈਂਸ ਪਵਾਏ। ਇਹ ਕੰਮ ਬੜਾ ਖਰਾਬ ਹੈ, ਧੂੰ ਪਾਉਂਦਾ, ਅੱਖਾਂ ਖਰਾਬ ਹੋ ਜਾਂਦੀਆਂ।
ਤੇ ਨਜ਼ਰ ਫਿਰ ਤੁਹਾਡੀ ਲੈਂਸ ਪਵਾਉਣ ਕਰਕੇ ਥੋੜੀ ਠੀਕ ਹੈ, ਨਹੀਂ ਤਾਂ ਨਜ਼ਰ ਵੀ ਕਮਜ਼ੋਰ ਹੋ ਗਈ।
ਲੈਂਸ ਖਰਾਬ ਹੋ ਗਏ ਤਾਂ ਬਾਅਦ ਘਰ ਹੀ ਬਹਿਣਾ। ਦੋਨਾਂ ਵਿੱਚ ਲੈਂਸ ਪਵਾਏ।
ਕੋਈ ਹੋਰ ਬਿਮਾਰੀ ਤਾਂ ਨਹੀਂ ਤੁਹਾਨੂੰ ਜੀ?
ਕੋਈ ਬਿਮਾਰੀ ਨਹੀਂ, ਸਬਰ ਸਭ ਟੈਸਟ ਹੋਏ ਹਨ। ਜੇ ਬਿਮਾਰੀ ਹੁੰਦੀ, ਕੁੜੀਆਂ ਨੂੰ ਸ਼ੂਗਰ ਹੈ, ਕਿਸੇ ਨੂੰ ਬੀ ਪੀ ਵਧਿਆ, ਕਿ ਛੇਆਂ ਪੰਜਾਂ ਨਹੀਂ, ਛੇਆਂ ਨਹੀਂ, ਤੇ ਮੈਂ ਸਾਰੇ ਕਹਿੰਦੇ ਮਾਂ ਮਾਂ ਪਿਓ ਨੂੰ ਕੋਈ ਨਹੀਂ ਤੇ ਵੀ ਤੁਹਾਨੂੰ ਕੁੜੀਆਂ ਨੂੰ ਕਿਉਂ ਹੋ ਗਈ? ਛੇ ਕੁੜੀਆਂ, ਕਿ ਕਿਸੇ ਨੂੰ ਸ਼ੂਗਰ ਹੈ ਤੇ ਕਿਸੇ ਨੂੰ ਬੀ ਪੀ ਹੈ ਤੇ ਕਿਸੇ ਨੂੰ ਕੁਛ ਵਧੇ। ਇਹ ਕੰਨਾਂ ਨਾਲ ਤੇ ਅਜੇ ਤਾਈਂ ਤੇ ਕੋਈ ਨਹੀਂ।
ਤੇ ਕਿਵੇਂ ਫਿਰ ਤੁਸੀਂ ਜਿਵੇਂ ਅ, ਇੰਨੀ ਉਮਰ 'ਚ ਕੰਮ ਕਰਦੇ ਰਹਿ ਰਹੇ ਹੋ, ਉਹ ਕੀ ਕਾਰਨ ਕੀ ਹੈ ਵੀ ਤੁਸੀਂ ਆਪਣੀ ਸਿਹਤ ਦਾ ਕਿਵੇਂ ਧਿਆਨ ਰੱਖਦੇ ਰਹੇ ਇੰਨੇ ਸਾਲਾਂ ਤੋਂ?
ਪਰ ਸਿਹਤ ਦਾ ਹੁਣ ਜੇ ਰੋਟੀ, ਜੇ ਘਰ ਰੋਟੀ ਨਹੀਂ ਪੱਕਣੀ ਤੇ ਫਿਰ ਕੰਮ ਤੇ ਕਰਨਾ ਹੀ ਹੈ, ਭਾਵੇਂ ਜਿੱਥੇ ਕਰੋ ਕੰਮ ਤੇ, ਭਾਵੇਂ ਮਿਹਨਤ ਲੋਕਾਂ ਦੇ ਭਾਂਡੇ ਮਾਂਜੋ ਗਲੀ ਗਲੀ ਜਾ ਕੇ, ਤੇ ਵੱਤ ਵੀ ਕਰਨਾ। ਇਹ ਬੈਠੇ ਬਿਠਾਵਾਂ ਕਰ ਲਵੀ ਦਾ ਕੇ।
ਅੱਛਾ, ਤੁਸੀਂ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਕੰਮ ਇਹ, ਉਦੋਂ ਉਦੋਂ ਕਿੰਨੇ ਕੁ ਭਾਂਡੇ, ਉਦੋਂ ਕਿੰਨੇ ਕਲੀ ਕਰਦੇ ਸੀ ਉਦੋਂ? ਬ- ਬ- ਬਹੁਤ ਆਉਂਦੇ ਸੀਗੇ, ਹੁਣ ਦੇ ਨਾਲੋਂ ਵੱਧ ਸੀ ਕੰਮ?
ਕੰਮ ਆਈ, ਹੁਣ ਕੰਮ ਕੋਈ ਨਹੀਂ,
ਉਦੋਂ ਕੰਮ ਬਹੁਤ ਸੀ।
ਹੁਣ ਹੈ ਨਹੀਂ ਕੰਮ। ਇਹ ਅੱਜ ਪੰਦਰਾਂ ਦਿਨਾਂ ਬਾਅਦ ਇਹ ਚਾਰ ਭਾਂਡੇ ਕੀਤੇ।
ਅੱਛਾ,
ਹਾਂ, ਕੰਮ ਹੈ ਹੀ ਨਹੀਂ।
ਤੇ ਇਹ ਇੱਕ ਭਾਂਡਾ ਜਿਵੇਂ ਹੁਣ ਉਹ, ਅ, ਧਾਮਾ ਪਿਆ ਜਾਂ ਪਤੀਲਾ ਪਿਆ, ਇਹ ਕਿੰਨੇ ਪੈਸੇ ਲੈਣੇ ਤੁਸੀਂ ਕਲੀ ਕਰਨ ਦੇ?
ਇਹਦੇ ਚਾਰ ਸੌ ਰੁਪਈਏ ਲਿਆ, ਇਹਦਾ ਦੋ ਸੌ ਲਿਆ, ਭਾਂਡੇ ਛੋਟੇ ਵੱਡੇ ਦਾ। ਹਾਂ, ਛੋਟੇ ਵੱਡੇ ਦੇ ਭਾਂਡੇ ਦਾ।
ਅਸੀਸਾਂ ਦੇ ਕੇ ਜਾਂਦੇ ਆ ਲੋਕ ਤੁਹਾਨੂੰ?
ਹੈ।
ਅਸੀਸਾਂ ਵੀ ਦੇ ਕੇ ਜਾਂਦੇ ਆ ਲੋਕ ਕਈ ਇੱਥੇ?
ਕੋਈ ਸਾਰੇ, ਕੋਈ ਕਦੀ ਆ ਗਿਆ, ਕਦੀ ਨਾ ਆਇਆ, ਸਾਰਾ ਦਿਨ ਵਿਹਲੇ ਬ- ਚਲਾ ਗਿਆ। ਰਕਸ਼ੇ ਤੇ ਆਉਂਦੀ ਹੈ, ਰਕਸ਼ੇ ਤੇ ਪੰਜਾਹ ਰੁਪਈਏ ਆਉਂਦੇ ਹੀ ਦਿੰਦੇ ਨੇ, ਪੰਜਾਹ ਮੈਂ ਲੈ ਲਏ।
ਤੇ ਕਿਸੇ ਨੇ ਕੋਈ ਤੁਹਾਨੂੰ ਅ, ਜੇ Chandigarh ਪ੍ਰਸ਼ਾਸਨ ਦਾ ਜਾਂ ਕੋਈ ਅ, ਕੋਈ ਮਿਊਨਿਸਪਲ ਕਾਰਪੋਰੇਸ਼ਨ ਦਾ ਕੋਈ ਬੰਦਾ ਆ ਕੇ ਨਹੀਂ ਤੁਹਾਨੂੰ ਮਿਲਿਆ ਵੀ ਤੁਸੀਂ ਇੰਨੇ ਅ, ਬ- ਬੜਾ ਔਖਾ ਤੁਹਾਡਾ ਕੰਮ ਹੈ? ਕਿਸੇ ਨੇ ਮਦਦ ਨਹੀਂ ਕੀਤੀ?
ਆਉਂਦੇ ਹਨ, ਛਿੱਕ ਕੇ ਪੰਜਾਹ ਲੈ ਗਏ ਨੇ, ਪੰਨੀ ਕਿੰਨੀ ਵੇਰੀ ਫੋਟੋ ਛਿੱਕ ਕੇ ਲੈ ਗਏ ਨੇ, ਸਰਵੇ ਕਰਕੇ ਲੈ ਗਏ ਨੇ, ਬਣਦਾ ਜੁੜਦਾ ਕੋਈ ਨਹੀਂ। ਆਪ ਸਭ ਗਾਈ ਦੇ ਉਹ ਵੀ ਜਿਹੜੀ ਗੱਲ ਹੈ, ਮੈਂ ਝੂਠ ਥੋੜਾ ਮਾਰਨਾ ਇਹ ਤੇ।
ਮਦਦ ਨਹੀਂ ਕੀਤੀ ਕਿਸੇ ਨੇ?
ਨਾ, ਕੋਈ ਨਹੀਂ ਕੀਤੀ ਕਿਸੇ।
ਕੋਈ ਮਦਦ ਨਹੀਂ ਕਰਦਾ ਜੀ।
ਕੋਈ ਨਹੀਂ ਕਰਦਾ। ਮ- ਉਹ ਆਂਹਦੇ ਮਰਦੀ ਕੱਲ੍ਹ ਦੀ ਮਰੇ, ਅੱਜ ਮਰੇ ਵਿੱਚ ਧੱਕਾ ਦੇ ਮਰੇ ਵਿੱਚ ਜਾਵੇ, ਇੱਥੋਂ ਜਗ੍ਹਾ ਮਿਲੇ। ਅਗਲੇ ਇਹ ਕਹਿੰਦੇ।
ਇਸ ਉਮਰ 'ਚ ਵੀ ਆਪਣੇ ਆਪ ਕਮਾ ਕੇ ਖਾ ਰਹੀ ਹੈ।
ਇਹ ਤੇ ਮੈਂ ਆਪਣੇ ਕਰਮਾਂ ਨਾਲ ਬੈਠੀ ਹੋਈ ਹਾਂ, ਜਾਂ ਸਿੱਖੀ ਆਈ ਆਦਮੀ ਨਾਲ ਨੌ ਸਾਲ ਕੇ ਸਿੱਖੀ, ਉਹਦੇ ਨਾਲ ਤਾਂ ਕਰਦੀ ਪਈ ਕਿ ਰੋਟੀ ਕਿਸ ਦੇਣੀ ਆਈ। ਕਦੀ ਦੀ ਹਰਿਦੁਆਰ ਪਹੁੰਚੀ ਪਈ ਹਾਂ ਮੈਂ।
ਠੀਕ ਹੈ। ਸੋ ਅ, ਦੇਖਿਆ ਤੁਸੀਂ ਇੱਕ ਬੜੀ ਅ, ਜਿਹੜੀ ਹੈ ਅ,
ਇਹ ਸਾਡਾ ਲਾਇਸੈਂਸ ਕੋਈ ਬਣਵਾਵੇ ਆਧਾਰ ਕਾਰਡ ਦਾ, ਇਹ ਜਿਹੜਾ ਆਉਣ ਵੈਣ ਦਾ ਕਿਰਾਇਆ ਮੈਨੂੰ ਬਚ ਵੈਨ, ਮੈਂ ਬੜੇ ਮੰਗ ਔਖੀ ਪੈਂਦੀ ਹਾਂ ਕੁੜੀਆਂ ਕੋਲ। ਫਰੀਦਕੋਟ ਤਾਈਂ ਕੁੜੀਆਂ ਨੇ, ਸਭ ਨੂੰ ਪਤਾ ਹੈ, ਕੋਈ ਇਹ ਮੈਂ ਝੂਠ ਨਹੀਂ ਮਾਰ ਰਹੀ। ਕਿਰਾਇਆ ਜ਼ਿਆਦਾ ਲੱਗਦਾ, ਅਹ, ਪਾਸ ਦੁਨੀਆ ਦੇ ਚੱਲਦੇ ਪਏ ਨੇ ਆਧਾਰ ਕਾਰਡ ਸਾਡੇ ਆਦੇ ਲੈ ਜਾਓ ਥੱਲੇ ਇੱਕ ਦਸ ਰੁਪਏ
ਦੂਰ ਵਿਆਹੀਆਂ ਹੋਈਆਂ ਜੀ।
ਸੋ ਇਸ ਉਮਰ ਦੇ ਵਿੱਚ ਕਮਾ ਕੇ ਖਾਣ ਦਾ ਅ, ਖਾਣਾ ਇੱਕ ਅ, ਬੜੀ ਵੱਡੀ ਮਿਸਾਲ ਹੈ।
ਵੀ ਘੱਟ।
ਤੁਸੀਂ ਅ, ਨਹੀਂ ਦੇਖੀ ਹੋਣੀ ਵੀ ਅੱਸੀ ਸਾਲ ਤੋਂ ਵੱਧ ਦੀ ਉਮਰ ਦੇ ਵਿੱਚ ਆਪ ਖਾ ਕੇ ਕਮਾ ਵੀ ਰਹੇ ਨੇ ਤੇ ਸਿਰਫ ਕੰਮ ਹੀ ਨਹੀਂ ਕਰਦੇ ਸਵੇਰ ਤੋਂ ਸ਼ਾਮ ਤੱਕ। ਜਿਵੇਂ ਇਹਨਾਂ ਨੇ ਦੱਸਿਆ ਵੀ ਇਹਨਾਂ ਦੀਆਂ ਛੇ ਕੁੜੀਆਂ ਨੇ ਤੇ ਕੁੜੀਆਂ ਨੂੰ ਮਿਲਣਾ, ਦੁੱਖ ਦੇ ਸੁੱਖ ਦੇ ਤੇ ਜਾਣਾ, ਉਹ ਵੀ ਇਹ ਕਰਦੇ ਨੇ, ਅ, ਚਾਹੇ ਉਹ ਫਗਵਾੜੇ ਜਾਣਾ, ਫਰੀਦਕੋਟ ਜਾਣਾ, ਫਿਰੋਜ਼ਪੁਰ ਜਾਣਾ, ਤਾਂ ਇਹ ਬੱਸ ਤੇ ਉਹਨਾਂ ਕੋਲੇ ਵੀ ਜਾਂਦੇ ਨੇ। ਸੋ ਆਪਦੇ ਪਰਿਵਾਰ ਦੇ ਨਾਲ ਵੀ, ਹਾਲਾਂਕਿ ਅੱਧਾ ਪਰਿਵਾਰ ਜਿਹੜਾ ਉਹ ਨਹੀਂ ਰਿਹਾ, ਮਾਤਾ ਜੀ ਜਿਵੇਂ ਦੱਸ ਰਹੇ ਸੀਗੇ, ਪਰ ਜੋ ਕੁਝ ਵੀ ਜਿਹੜੇ ਜੀਅ ਵੀ ਹੈਗੇ ਆ ਉਹਨਾਂ ਦੁੱਖ ਦੇ ਸੁੱਖ ਦੇ 'ਚ ਵੀ ਪਹੁੰਚ ਰਹੇ ਨੇ। ਸੋ ਬੜੀ ਵੱਡੀ ਗੱਲ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ ਜਿਹੜਾ ਖੋਖਾ ਹੈਗਾ ਬਹੁਤ ਛੋਟਾ ਇਹਨਾਂ ਦਾ, ਤੇ ਅ, ਜਿਵੇਂ ਕਹਿ ਰਹੇ ਨੇ ਕਿ ਤੇ ਬਹੁਤ ਸਾਲਾਂ ਤੋਂ ਇਸੇ ਤਰ੍ਹਾਂ ਦੇ ਨਾਲ ਹੀ ਚੱਲ ਰਿਹਾ, ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਅ, ਜਿਵੇਂ ਦੇ ਹਾਲਾਤ ਨੇ ਤੇ ਉਸੇ ਤਰ੍ਹਾਂ ਦੇ ਨਾਲ ਹੀ ਪਿਛਲੇ ਲਗਭਗ ਚਾਲੀ ਸਾਲਾਂ ਤੋਂ ਇਹ ਕੰਮ ਕਰ ਰਹੇ ਨੇ। ਤੇ ਬਾਈ ਸੈਕਟਰ ਦੇ ਵਿੱਚ ਇਹ ਸ਼ਿਸ਼ੂ ਨਿਕੇਤਨ ਸਕੂਲ ਆ ਜਿਹੜਾ, ਉਹਦੇ ਸਾਹਮਣੇ ਬਿਜਵਾੜਾ ਮਾਰਕੀਟ ਬਣੀ ਹੋਈ ਹੈ, ਉੱਥੇ ਮਾਤਾ ਜੀ ਬੈਠਦੇ ਨੇ। ਅ, ਸੋ ਭਾਂਡੇ ਅ, ਕਲੀ ਜਿਹੜੇ ਆ ਉਹ ਤੁਸੀਂ ਕਰਵਾ ਸਕਦੇ ਹੋ। ਤੇ ਵੈਸੇ ਵੀ ਇਸ ਮਾਤਾ ਜੀ ਦੇ ਅ, ਜਜ਼ਬੇ ਨੂੰ ਤੁਸੀਂ ਵੇਖਣਾ ਹੈ, ਇਹਨਾਂ ਦੇ ਅਜੇ ਵੀ ਜਿਹੜੇ ਚਿਹਰੇ ਤੇ ਹਾਰ ਨਜ਼ਰ ਨਹੀਂ ਆਉਂਦੀ, ਸੋ ਦੇਖਣਾ ਹੈ, ਮਿਲਣਾ ਹੈ, ਤਾਂ ਤੁਸੀਂ ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.